ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ Amritsar vallah mandi ਦੀ, ਜਿਹੜੀ ਵਿਸਾਖੀ ਦੇ ਮੌਕੇ ਦੀ ਵੀਡੀਓ ਬਣਾ ਰਹੇ ਆ 2025 ਦੀ। ਸ਼ਮਸ਼ੇਰ ਵੀਰ ਜੀ ਉਹਨਾਂ ਨੇ ਜਿਹੜੀ ਇਹ ਮੰਡੀ ਲਾਈ ਹੈ, ਸ਼ਮਸ਼ੇਰ ਵੀਰ ਤੇ ਸਮਰ ਵੀਰ ਦੋਵਾਂ ਨੇ ਰਲ ਕੇ ਲਾਈ ਹੈ। ਕੁਛ ਪਸ਼ੂ ਆ ਗਏ ਆ, ਕੁਛ ਅਜੇ ਆਉਣ ਵਾਲੇ ਆ। ਕੱਲ ਵਿਸਾਖੀ ਹੈ ਜੀ, ਅੱਜ 12 ਤਰੀਕ ਆ ਤੇ ਅਜੇ ਕੋਈ ਪੂਰੀ ਅਜੇ ਤਿਆਰੀ ਨਹੀਂ ਹੋਈ ਮੰਡੀ ਦੀ, ਤਿਆਰੀ ਅਜੇ ਦਈ ਆ ਚੱਲਣ। ਤੇ ਤੁਹਾਨੂੰ ਮਾਹੌਲ ਚਾਲ ਵਿਖਾਉਂਦੇ ਆ ਵੀ ਕਿੱਦਾਂ ਦਾ ਮਾਹੌਲ ਚਾਲ ਆ ਤੇ ਕੀ ਰੇਟ ਇਸ ਟਾਈਮ ਦਏ ਚੱਲਣ। ਸਾਰੀ ਵੈਰਾਈਟੀ ਦੇ ਤੁਹਾਨੂੰ ਪਸ਼ੂ ਵਿਖਾਵਾਂਗੇ, ਵੱਖਰੀ ਵੱਖਰੀ ਵੀਡੀਓ 'ਚ ਤੁਹਾਨੂੰ ਵਿਖਾਵਾਂਗੇ। ਹੋਰ ਵੀ ਵੀਡੀਓ ਤੁਹਾਨੂੰ ਮੰਡੀ ਦੀਆਂ ਦਿਖਾਉਣੀਆਂ ਵਾ, ਬਾਕੀ ਵੀ ਜ਼ਰੂਰ ਵੇਖਿਓ। ਹੁਣ ਕੁਛ ਗਾਵਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਕੁਛ ਇਸ ਤਰ੍ਹਾਂ ਦਿਖਾਵਾਂਗੇ ਤੇ ਰੇਟ ਵੀ ਤੁਹਾਨੂੰ ਦੱਸਾਂਗੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਲਾਤੀਆਂ ਜੀ ਮੰਡੀ 'ਚ ਰੌਣਕਾਂ ਫਿਰ?
ਰੌਣਕਾਂ ਇਸ ਤਰ੍ਹਾਂ ਤੁਹਾਡੇ ਸਿਰ ਤੇ ਹੀ।
ਨਾਮ ਦੱਸ ਦਿਓ ਫਿਰ ਆਪਣਾ ਇੱਕ ਵਾਰੀ।
ਸ਼ਮਸ਼ੇਰ ਸਿੰਘ।
ਠੀਕ ਹੈ, ਤੇ ਐਡਰੈਸ? ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ।
ਜਾਫਰਕੋਟ। ਹਾਂਜੀ, ਹਾਂਜੀ।
ਤੇ ਪਰ ਆਪਾਂ ਅੱਜ ਵਿਸਾਖੀ ਮੰਡੀ 'ਚ, ਜਿਹੜੀ ਵੱਲੇ ਵਾਲੀ ਮੰਡੀ 'ਚ ਅੰਮ੍ਰਿਤਸਰ ਹੈ ਨਾ, ਉੱਥੇ ਦਏ ਵੀਡੀਓ ਬਣਾਉਣ।
ਵਿਸਾਖੀ ਮੰਡੀ ਤੇ ਹਾਂਜੀ।
ਠੀਕ ਹੈ, ਤੇ ਅੱਗੇ ਵੀ ਵੀਡੀਓ ਤੁਹਾਡੀਆਂ ਪਾਈ ਦੀਆਂ ਹੀ ਆ ਉੱਥੇ।
ਹਾਂਜੀ, ਹਾਂਜੀ।
ਤੇ ਅੱਜ ਤੁਸੀਂ ਤੇ ਨਾਲ ਸਮਰ ਵੀਰ। ਹੋਰ ਸਮਰ ਵੀਰ, ਕੀ ਹਾਲ ਚਾਲ ਆ? ਤੇ ਰਲ ਕੇ ਫਿਰ ਮੰਡੀ ਲਾਈ ਆ ਨਾ ਦੋਵਾਂ ਘਰਾਂ ਨੇ।
ਭਰਾਵਾਂ ਦੇ ਆਸਰੇ ਤੇ ਜੀ।
ਠੀਕ ਆ, ਪਿੰਡ ਵੀ ਦੋਵਾਂ ਦਾ ਇੱਕੋ ਹੀ ਆ।
ਇੱਕੋ, ਇੱਕੋ, ਇੱਕੋ।
ਚਲੋ, ਇਸ ਤਰ੍ਹਾਂ ਰਲ ਮਿਲ ਕੇ ਬੰਦਾ ਚੱਲੇ ਤੇ ਅੱਗੇ ਜਾਂਦਾ ਵਾ, ਹਨਾ?
ਹਾਂਜੀ।
ਠੀਕ ਆ, ਤੇ ਗਾਵਾਂ ਵਿਖਾਈਏ, ਕਿਹੜੀ ਗਾਂ ਵਿਖਾ ਦਈਏ ਪਹਿਲਾਂ?
ਸ਼ੁਰੂ ਕਰ ਲਓ ਵੀਰ ਜੀ।
ਚਲੋ, ਇਹੀ ਦਿਖਾ ਦਈਏ ਪਹਿਲਾਂ। ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਵੀਰ ਜੀ 27-28 ਕਿਲੋ ਵਾਲੀ ਜੀ।
ਇਹ ਤੇ ਤੁਹਾਡੀ ਜਿੱਡੀ ਜੇ ਪੂਰੀ ਤੇ।
ਵੇਖ ਲਓ, ਪੂਰੀ ਮੋਢੇ ਤੇ ਆਉਂਦੀ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ?
ਬੋਲਾ, ਬੋਲਾ ਵੀਰ ਜੀ।
ਕਿੰਨਾ?
ਇਹਦੇ ਕੋਲ ਬੋਲਾ ਕੋਈ 18-17 ਕਿਲੋ ਹੋਊਗਾ।
ਅੱਛਾ।
ਬਾਕੀ ਕਿ ਇਹ ਚੋਈ ਬੜੀ ਲੇਟ ਆ ਸਵੇਰੇ।
ਅਜੇ ਆ ਵੀ ਅੱਜ ਅਜੇ ਤਿਆਰੀ ਨਹੀਂ ਹੈ ਮੰਡੀ ਦੀ। ਮੰਡੀ ਦੀ ਅਸਲੀ ਤਿਆਰੀ ਅਜੇ ਕੱਲ ਹੋਣੀ ਆ।
ਸਵੇਰੇ ਤਿਆਰੀ ਕਰਾਂਗੇ ਇਹਨਾਂ ਦੀ।
ਸਵੇਰੇ ਜਿਹੜਾ ਵਾ, ਕੱਲ ਜਿਹੜਾ ਕੱਲ ਵਿਸਾਖੀ ਆ।
ਅੱਜ ਤੇ ਕੁਛ ਮਾਲ ਅੱਜ ਆਇਆ, ਕੁਛ ਕੱਲ ਆਇਆ ਵੀਰ ਜੀ।
ਅਜੇ ਮੰਡੀ 'ਚ ਮਾਲ ਆਉਣ ਹੀ ਡਿਆ ਵਾ। ਕਿੰਨਾ ਫਿਰ ਇਹਦਾ ਮੰਡੀ ਦਾ ਮੁੱਲ?
ਇਹਦਾ ਮੰਡੀ ਦਾ ਮੁੱਲ ਵੀਰ ਜੀ, ਇਹਦਾ 1.10 ਜੀ।
ਅੱਛਾ।
ਬਾਕੀ ਮੁੱਲ ਜੋ ਵਾਲਾ ਮੁੱਲ ਫੋਨ ਤੇ ਭਰਾ ਦੇ ਪਸੰਦ ਆਊ ਤੇ ਕੋਈ ਗੱਲ ਨਹੀਂ।
ਤੇ ਬਾਕੀ ਜਿਹੜਾ ਵੀਡੀਓ ਵਾਲਾ ਵਾ, ਉਹ ਆਪੇ ਕੋਈ ਫੋਨ ਅੱਛਾ, ਕੋਈ ਫੋਨ ਕਰਕੇ ਪੁੱਛ ਲਿਆ ਨਾ। ਠੀਕ ਆ।
ਆਹ ਵੱਛਾ ਜੇ ਇਹਦੇ।
ਆਹ ਵੱਛਾ ਇਹਦੇ ਮਗਰ, ਨਾੜੂ ਜਿਹੜਾ ਨਾਲ ਹੀ ਆ ਬੱਚੇ।
ਬੱਚਾ ਵੀਰ ਜੀ ਨਾਲ।
ਆ ਵੀ ਤੋਰੋ ਫਿਰ।
ਤੋਰੋ ਵੀਰ ਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ।
ਇਹਦੇ ਕੋਲ ਦੁੱਧ?
ਇਹਦੇ ਕੋਲ 18-17 ਕਿਲੋ ਖੁੱਲਾ, ਇਹਦੇ ਥੱਲੇ ਬੋਲਾ ਜੀ।
ਅੱਛਾ।
ਇਹਦੇ ਮਗਰ ਵੱਛੀ ਜੀ।
ਇਹ ਕਿੰਨਾ ਕਰੀ ਜਾਊ?
ਡੈਨਮਾਰਕ ਦੀ ਵੱਛੀ ਜੀ, ਉਹ ਸਾਹਮਣੇ।
ਉਹ ਵਾਲੀ? ਹਾਂਜੀ। ਉਹ ਪਰਲੇ ਪਾਸੇ
ਇਹਨੂੰ ਛਿੱਕੀ ਪਈ ਜੀ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਇਹ ਦੁੱਧ 25-26 ਕਿਲੋ ਚਵਾਊ ਵੀਰ ਜੀ।
ਅੱਛਾ, ਲੈ ਜਾਓ ਜੀ।
ਬਾਕੀ ਪਸ਼ੂ ਜਿਹੜੇ ਕਾਫੀ ਸੋਹਣੇ ਆਏ ਹੁੰਦੇ ਮੰਡੀ ਦੇ ਵਿੱਚ।
ਬਾਕੀ ਵੀਰ ਭਰਾ ਕੋ ਵੇਖ ਕੇ ਫੋਨ ਲਾਵੇ ਚੰਗੀ ਨਾਲ ਤਸੱਲੀ ਨਾਲ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਮੰਡੀ ਦਾ ਮੁੱਲ ਇਹਦਾ ਲੱਖ ਜੇ ਪੂਰਾ।
ਅੱਛਾ, ਬਾਕੀ ਇਹ ਆ ਵੀ ਜਿਹੜੇ ਦੂਜੇ ਵੀਡੀਓ ਵਾਲੇ ਮੁੱਲ ਆ, ਉਹ ਆਪੇ ਕੋਈ ਵੀਰ ਫੋਨ ਕਰਕੇ ਪੁੱਛ ਲੈ।
ਹਾਂਜੀ, ਬਾਕੀ ਮਾਨ ਤਾਨ ਕਰਾਂਗੇ ਵੀ। ਉਹ ਵੀਡੀਓ ਵਾਲੇ ਮੁੱਲ ਵੀਰ ਜੀ ਫੋਨ ਤੇ।
ਆ ਮੰਡੀ ਦੇ ਮੁੱਲ ਤੁਹਾਨੂੰ ਦੱਸਣ ਦੇ ਵੀ ਮੰਡੀ 'ਚ ਕਿੱਦਾਂ ਦੇ ਮੁੱਲ ਜਿਹੜੇ ਚੱਲਦੇ ਆ।
ਹਾਂਜੀ ਹਾਂਜੀ। ਇੱਕ ਆਹ ਵਿਖਾਓ ਤੋਹਫਾ।
ਠੀਕ ਆ ਜੀ।
ਖੋਲੋ ਵੀਰ ਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਵੀ ਅੱਜ ਪੰਜਵਾਂ ਦਿਨ ਜੇ ਸੂਈ ਨੂੰ ਵੀਰ ਜੀ।
ਠੀਕ ਆ।
ਹਾਂਜੀ, ਇਹਦੇ ਕੋਲ ਦੁੱਧ ਜਿਹੜਾ ਤਿਆਰ 24 ਕਿਲੋ ਤਿਆਰ ਹੋਊਗਾ, ਤਿਆਰ ਜਿਹੜਾ ਮੌਕੇ ਤੇ।
ਅੱਛਾ, ਤਿਆਰ ਜਿਹੜਾ 24 ਲੀਟਰ। ਇਹ ਤੇ ਜੇ ਦੁੱਧੋਂ ਵਾਜੂਗੀ ਹੋਰ ਤੇ
ਇਹ ਤੇ ਵੀਰ ਜੀ ਅਜੇ ਬੋਲੇ ਹੋਣ ਲੱਥੀ ਆ, ਅਜੇ ਮੈਲੇ ਚੱਲਣੀ ਵੈੜ। ਇਹ ਤੇ 27 28 ਕਿਲੋ ਵਾਲੀ ਵੱਛੀ ਹੈ।
ਕਿੰਨਾ ਦੁੱਧ ਕਰੀ ਜਾਊਗੀ? ਅੱਜ ਲੈ ਆਓ।
ਪਰੇ ਆਇਆ। ਬਾਕੀ ਵੇਖੋ ਵੀਰ ਜੀ,
ਅਜੇ ਇਹ ਆ ਵੀ ਅੱਜ ਜਿਹੜਾ ਵਾ ਜੇ ਕੋਈ ਟਾਈਮ ਟੂਮ ਨਹੀਂ ਲੱਗੇ ਤੇ ਕੱਲ ਟਾਈਮ ਲੱਗਣਗੇ ਤੇ ਕੱਲ ਤੇ ਹੋਰ ਫੱਬਣਗੀਆਂ।
ਨਾ ਕੋਈ ਟਾਈਮ ਨਹੀਂ ਆ, ਟਾਈਮੋ ਟਾਈਮ ਚਵਾਈ ਕੀਤੀ ਆ। ਕੱਲ ਕੋ ਥੋੜਾ ਬਹੁਤਾ ਤੁਹਾਨੂੰ ਪਤਾ ਬੱਚਾ ਇਹਦਾ ਮਗਰ ਵੱਛਾ ਜਿਹਾ ਵੀਰ ਜੀ।
ਤੇ ਇਹਦਾ ਮੰਡੀ ਦਾ ਮੁੱਲ ਕਿੰਨਾ ਜੇ ਫਿਰ?
ਇਹਦਾ ਵੀ ਮੰਡੀ ਦਾ ਮੁੱਲ 1.10 ਜੀ।
ਅੱਛਾ, ਠੀਕ ਆ,
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਕਰਾਂਗੇ ਪੂਰਾ।
ਠੀਕ ਆ।
ਹਾਂਜੀ,
ਤੇ ਹੁਣ ਆਹ ਜਿਹੜੀ ਜਰਸੀਆਂ ਆ ਗਈਆਂ ਜੇ ਗਾੜੀ,
ਇਹ ਜਰਸੀਆਂ ਜੀ ਵੀਰ ਜੀ।
ਆਹ ਕਿੰਨੇ ਦੁੱਧ ਵਾਲੀ ਜਰਸੀ ਆ?
ਇਹ 15 16 ਕਿਲੋ ਵਾਲੀ, 15 ਕਿਲੋ।
ਸੂਈ ਆ ਇਹ ਵੀ?
ਇਹ ਵੀ ਸੂਈ ਜੀ,
ਅੱਛਾ,
15-16 ਕਿਲੋ ਵੀਰ ਜੀ ਹੁਣ ਤਿਆਰ ਹੈ।
ਹੁਣ ਤਿਆਰ ਦੇ ਮੌਕੇ ਤੇ ਜਿਹੜਾ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਅੱਜ ਚੌਥਾ ਦਿਨ ਦਿਆ ਬੱਚਾ ਜਗਨ ਆ
ਚੌਥਾ ਦਿਨ ਜੇ ਵੀਰ ਜੀ। ਨਹੀਂ, ਆ ਬੈਠਾ
ਅੱਛਾ, ਉਹ ਆ ਇੱਧਰਲਾ ਤੇ
ਬੈਠਾ ਉਰਲਾ ਜੀ। ਇੱਕ ਬੱਚੇ ਬੜੇ ਜਮਾ ਹੋ ਗਏ ਨੇ ਇੱਕਦਮ।
ਗਿੱਲੇ ਨਾੜੂ ਹੈ ਭਾਈ।
ਠੀਕ ਆ। ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ ਕਰ ਦੂ ਕੋਈ 17 18 ਕਿਲੋ ਤੱਕ ਕਰ ਦੂ ਹੋਰ।
ਤੋਰੋ ਤੋਰੋ ਫਿਰ ਇਹਨੂੰ। ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਆ।
ਬਾਕੀ ਹੈ ਵੀਰ ਜੀ ਠੰਡੀ ਧੀਰੀ ਹੈ ਵੀ।
ਥਣ ਹਵਾਨੇ ਦੀਆਂ ਸਾਰੀਆਂ ਸਾਫ਼ ਹੈ। ਮੰਡੀ 'ਚ ਮਾਲ ਜਿਹੜਾ ਵਾ ਚੰਗਾ ਹੀ ਹੁੰਦਾ ਵਾ, ਸੋਹਣੇ ਪਸ਼ੂ ਹੁੰਦੇ।
ਇਹ ਮਾਲ ਵੀਰ ਜੀ ਅੱਜ ਆਇਆ,
ਅਜੇ ਤਿਆਰੀ ਇਹਨਾਂ ਦੀ ਕੱਲ ਹੋਣੀ ਆ।
ਅਜੇ ਤੇ ਇਹਨਾਂ ਨੂੰ ਵੀਰ ਜੀ ਮਹਾਂ ਪੱਠੇ ਦੱਥੇ ਪੈਂਦੇ ਆ ਅਜੇ।
ਆਜੋ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੰਡੀ ਦਾ ਮੁੱਲ ਵੀਰ ਜੀ 75,000 ਰੁਪਇਆ ਜੀ।
ਅੱਛਾ, ਠੀਕ ਆ।
ਹਾਂਜੀ, ਬਾਕੀ ਮਾਨ ਤਾਂ ਇਹ ਚੋਂ ਵੀ ਹੋਊਗਾ।
ਤੇ ਆ ਵੀ ਜਿਹੜੀ ਆ ਕਰੋਸ 'ਚ ਆ, ਤੋਰੋ ਇਹਨੂੰ ਵੀ।
ਕਰੋ ਵੀ। ਇਹਦੇ ਕੋਲ ਦੁੱਧ 15 ਕਿਲੋ ਤਿਆਰ ਜਿੰਦਾ ਤੇ।
ਅੱਛਾ, 15 ਲੀਟਰ ਤਿਆਰ ਆ।
ਹਾਂਜੀ, ਇਹ ਵੀਹੋਂ ਬਾਹਰ ਜਾਊ ਅੱਛੀ ਇਹ ਵੀਰ ਜੀ।
ਇਹ ਕਿੰਨਾ ਕਰੀ ਜਾਊਗੀ? ਠੀਕ, ਇਹ ਕਰੋਸ ਵੈੜਾਂ ਵਾ ਜਿਹੜੀਆਂ। ਆਜੋ ਲੈ ਆਓ ਜੀ।
ਹੈ ਵੀਰ ਜੀ, ਬਾਕੀ ਬਿਲਕੁਲ ਠੰਡੀ ਧੀਰੀ।
ਠੀਕ ਆ,
ਹਾਂਜੀ, ਬਿਨਾਂ ਵੰਗੇ ਚੋ।
ਠੀਕ ਆ। ਹੈਗੀਆਂ ਜਿਹੜੀਆਂ ਠੰਡੀਆਂ ਧੀਰੀਆਂ ਵਾ।
ਪਾਣੀ ਪੀਣਾ ਜਿਹੜਾ ਇਹਨੇ, ਪਾਣੀ ਵੱਲ ਨੂੰ ਭੱਜੀ ਹੈ। ਤੇ ਇਹਦਾ ਵੀਰ ਜੀ ਮੰਡੀ ਦਾ ਮੁੱਲ ਕਿੰਨਾ ਫਿਰ?
ਇਹਦਾ ਵੀ ਮੰਡੀ ਦਾ ਮੁੱਲ ਵੀ ਜੀ 70,000 ਰੁਪਈਆ।
ਅੱਛਾ, 70,000 ਆ।
ਹਾਂਜੀ ਹਾਂਜੀ।
ਚਲੋ ਠੀਕ ਆ। ਤੇ ਉਹ ਜਰਸੀ ਵਿਖਾਈਏ ਪਰਲੀ ਇੱਕ, ਉਹ ਗੱਬਨ ਜੇ?
ਬਾਕੀ ਮੌਕੇ ਜਰਸੀ ਵਿਖਾਈਏ, ਉਹ ਗੱਬਨ ਜੀ।
ਲਿਆਓ ਤੋਰੋ, ਪੰਜਾਬ ਵਾਲੀ ਜਰਸੀ ਆ। ਕੋ ਮੱਝਾਂ ਵੀ ਅੰਦਰ ਬੱਝੀਆਂ, ਅਜੇ ਮਾਲ ਕੁਛ ਆਉਣਾ ਵੀ ਆ।
ਇਹ ਵੀ ਜੀ ਇਹ ਹਫਤਾ ਲੈਂਦੀ ਹੈ।
ਅਜੇ ਹਫਤਾ ਖੜਦੀ ਆ ਤੇ ਥੱਲਿਓਂ ਚੰਗੀ ਭਰਨੀ ਆ।
ਹੈ ਠੰਡੀ ਧੀਰੀ ਵੀ ਜੀ। ਅਜੇ ਵੱਧਣਾ ਵੇਖੋ ਇਹਨੇ, ਆ ਸਾਰੀਆਂ ਵੱਧਣਾ ਭਰਨੀਆਂ ਜੀ।
ਠੀਕ ਆ, ਅੱਜ ਲੈ ਆਓ।
ਮੂੰਹ ਛਿੱਗੀ ਜੇ ਪਿਓਰ, ਇੱਕ ਸਾਈਡ ਤੇ ਪੁੱਟੇ ਵਿੱਚ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ 17-18 ਕਿਲੋ ਚਵਾਊਗੀ।
ਤੇ ਇਹਦਾ ਮੰਡੀ ਦਾ ਮੁੱਲ ਕਿੰਨਾ ਗਿਆ?
ਇਹਦਾ ਮੰਡੀ ਦਾ ਮੁੱਲ ਹੈਗਾ ਜੀ 70,000 ਰੁਪਈਆ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਨਾ।
ਹਾਂਜੀ, ਬਾਕੀ ਮੌਕੇ ਤੇ ਮਾਨਤਾ। ਮੱਝਾਂ ਵਿਖਾ ਦਈਏ ਮੱਝਾਂ।
ਠੀਕ, ਮੱਝਾਂ ਵੀ ਦਿਖਾ ਦਿਓ ਇੱਕ, ਲੈ ਆਓ ਮੱਝ ਖੋਲ ਕੇ। ਦੋ ਮੱਝਾਂ ਵਾ, ਇੱਕ ਮੱਝ ਆ ਵਾ ਜਿਹੜੀ ਚੰਗੀ ਆ ਝੋਟੀ, ਜਿਹੜੀ ਕੱਦ ਵਜਨ ਵਾਲੀ ਆ।
ਇਹਦੇ ਕੋਲ ਦੁੱਧ ਵੀ ਜੀ ਜਿਹੜਾ ਹੋਊਗਾ 15 ਕਿਲੋ ਤਿਆਰ, 14 ਕਿਲੋ ਕੰਡੇ ਤੇ ਚਾੜ ਕੇ ਦੁੱਧ ਦਵਾਂਗੇ ਮੌਕੇ ਦੇ ਵਿੱਚ ਜੀ।
ਮੌਕੇ ਤੇ। ਠੀਕ ਆ। ਤੇ ਕਿੰਨੇ ਚਿਰ ਦੀ ਸੂਈ ਆ ਇਹ?
ਚਵਾਈ ਤੇ ਮੱਝ ਦਵਾਂ ਇਹਨੂੰ ਅੱਜ ਵੀ ਜੀ ਸਤਵਾਂ ਦਿਨ ਜੀ, ਅਜੇ ਦੁੱਧੋਂ ਵਧਣਾ ਇਹਨੇ।
ਅਜੇ ਤੇ ਦੁੱਧੋਂ ਵਧੂਗੀ ਹੋਰ? ਕਿੰਨਾ ਕਰ ਜੂਗੀ ਇਹ?
ਦੁੱਧ ਦੇ ਵੀ ਜੀ ਇਹਦੀ ਫੁੱਲ ਗਰੰਟੀ, 20 ਬਾਹਰ ਜਾਊਗੀ।
ਅੱਛਾ ਜੀ।
ਹਾਂਜੀ, ਪੂਰੀ ਵੇਖ ਲਓ ਜਮੇ।
ਬਾਕੀ ਅਜੇ ਮੱਝ ਇਹ ਆ ਵੀ ਕੋਈ ਅਜੇ ਟਾਈਮ ਟੂਮ ਨਹੀਂ ਲੱਗੇ ਅਜੇ ਕੋਈ।
ਨਾ ਜੀ ਨਾ, ਅਜੇ ਇਹ ਡੋਕਾ ਵੀ ਨਹੀਂ ਜੇ ਪਾਇਆ ਥਣਾਂ ਦੇ, ਵੇਖ ਲਓ।
ਠੀਕ ਆ। ਤੇ ਇੱਕ ਮੱਝ ਆਹ ਵਾਲੀ ਆ, ਇਹ ਉਤੋਂ ਵੀ ਜਵਾਨ ਆ ਜਿਹੜੀ। ਇਹਦੇ ਕੋਲ ਦੁੱਧ ਕਿੰਨਾ ਹੈ?
ਉਹਦੇ ਵਿੱਚ ਕੋਈ 8-9 ਕਿਲੋ ਦੇ ਲਗਭਗ ਬੋਲਾ ਹੀ ਜੇ।
ਅਜੇ ਇਹਦੇ ਕੋਲ ਬੋਲਾ ਹੀ ਆ। ਤੇ ਬਾਕੀ ਹੋਰ ਵੀ ਵੀਡੀਓ ਤੁਹਾਨੂੰ ਵਿਖਾਉਣੀਆਂ ਵਾ ਮੰਡੀ ਦੀਆਂ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ। ਇਹ ਵਾਲੀ ਮੰਡੀ ਦਾ ਇਹ ਵਾਧਾ ਵਾ ਵੀ ਹੁਣ ਅਜੇ ਹਫਤਾ ਮੰਡੀ ਇਹ ਰਹਿਣੀ ਆ, ਤੇ ਆਪਣੇ ਦੋ ਦੋ ਟਾਈਮ ਚਵਾਈ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਖੜੋ। ਬਾਕੀ ਮੰਡੀਆਂ ਵਾਂਗੂ ਨਹੀਂ ਆ ਵੀ ਇੱਕ ਦਿਨ ਦੀ ਮੰਡੀ ਲੱਗੀ ਤੇ ਖਤਮ ਹੋ ਜਾਣੀ ਆ। ਮੰਡੀ 'ਚ ਵੀ ਆਪਾਂ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਖੜ ਸਕਦੇ ਹਾਂ।
ਐ ਵੀ ਜੀ ਦੋ ਟਾਈਮ ਚਵਾਈ ਕਰਕੇ ਜਿੰਨੇ ਪਸ਼ੂ ਲੈਣਾ ਕੋਈ ਵੀਰ ਭਰਾ ਦੋ ਟਾਈਮ ਚਵਾਈ ਕਰਕੇ ਲੈ ਜਾਓ।
Amritsar vallah mandi ਦਾ ਇਹੀ ਵਾਧਾ ਆ ਜਿਹੜਾ।